ਸਤਿ ਸ੍ਰੀ ਅਕਾਲ ਜੀ। ਮੈਂ ਕੁਝ ਦਿਨ ਪਹਿਲਾਂ ਨਾ ਪੋਸਟ ਪਾਈ ਸੀ ਵੀ ਮੈਨੂੰ ਜਿਹੜਾ ਹੈਗਾ ਵੀ ਫੋਟੋਆਂ ਤੋਂ ਵੀ ਇਨਕਮ ਹੋ ਜਾਂਦੀ ਹੈ ਨਾ, ਵੀ ਆਪਾਂ ਇਹ ਤਾਂ ਸਾਰਿਆਂ ਨੂੰ ਵੈਸੇ ਕਈ ਦੱਸਦੇ ਨਹੀਂਗੇ। ਤੇ ਆਪਾਂ ਬਈ ਮੈਂ ਖੁਦ ਆਪ ਆਮ ਜੇ ਘਰ ਤੋਂ ਆ, ਠੀਕ ਹੈ ਨਾ, ਮੈਂ ਕੋਈ ਆਪਾਂ ਕੋਈ ਬਾਹਲੇ ਵੱਡੇ ਘਰਾਂ ਦੇ ਹੈ ਨਹੀਂ। ਮੇਰੀ ਤਾਂ ਇਹ ਸੋਚ ਹੈ ਵੀ ਯਾਰ ਜਿਵੇਂ ਮੈਨੂੰ ਕੋਈ ਥੋੜਾ ਮੋਟਾ ਪ੍ਰੋਫਿਟ ਹੁੰਦਾਗਾ, ਮੇਰੇ ਹੋਰ ਭਰਾ ਨੇ ਜਿਹੜੇ ਕੋਈ ਫੇਸਬੁੱਕ ਚਲਾਉਂਦੇ ਨੇ, ਸਾਰਾ ਦਿਨ ਮੋਬਾਈਲ ਹੱਥ 'ਚ ਰੱਖ ਕੇ ਟਾਈਮ ਖਰਾਬ ਕਰ ਦਿੰਦੇ ਹਨਾ, ਤਾਂ ਉਹ ਵੀ ਥੋੜਾ ਮੋਟਾ ਉਹਦਾ ਕੰਮ ਕਰ ਲੈਣੇ ਯਾਰ ਹਨਾ। ਮਤਲਬ ਇਸ ਤਰ੍ਹਾਂ ਦਾ ਮੇਰੀ ਤੇ ਇਹ ਸੋਚ ਹੈ ਨਾ। ਵਿੱਚ ਕਈ ਭਰਾ ਕਹਿੰਦੇ ਵੀ ਯਾਰ ਤੂੰ ਯਾਰ ਸ਼ੋਅ ਨਾ ਕਰੇ ਕਰ। ਬਈ ਸ਼ੋਅ ਕਰਨ ਦੀਆਂ ਜਿਹੜੀਆਂ ਗੱਲਾਂ ਹੀ ਹੈ ਨਹੀਂ ਹਨਾ, ਵੀ ਯਾਰ ਇਹ ਕਿਸੇ ਦਾ ਫਾਇਦਾ ਹੁੰਦਾ, ਮੈਂ ਆਪਦੀ ਜੇਬ ਚੋਂ ਦੇਣਾ ਜਾਂ ਉਹਨਾਂ ਨੇ ਆਪਦੀ ਜੇਬ ਚੋਂ ਦੇਣਾ। ਜੇ ਆਪਣੇ ਕੋਲ ਕੋਈ ਟੈਲੈਂਟ ਹੈ, ਲੋਕਾਂ ਨੂੰ ਪਸੰਦ ਆ ਰਿਹਾ ਹੈਗਾ ਆਪਣੀਆਂ ਗੱਲਾਂ ਬਾਤਾਂ ਹਨਾ, ਤਾਂ ਉਹ ਯਾਰ ਹੋਰ ਵਧੀਆ, ਇਹਦੇ ਉੱਤੇ ਹੋਰ ਕੀ ਹੋ ਸਕਦਾ ਹਨਾ। ਤਾਂ ਵੀ ਮੈਂ ਤਾਂ ਸ਼ੇਅਰ ਕਰਦਾ ਰਹੂੰ, ਮੈਨੂੰ ਵਧੀਆ ਲੱਗਦਾ ਵੀ ਮੈਂ ਯਾਰ ਆਪਣੇ ਦੋਸਤਾਂ ਨਾਲ, ਆਪਦੇ ਭਰਾਵਾਂ ਨਾਲ, ਆਪਦੀ ਫੇਸਬੁੱਕ ਫੈਮਿਲੀ ਦੇ ਨਾਲ ਆਪਦੀ ਕੋਈ ਦਿਲ ਦੀ ਗੱਲ ਕਰ ਲੈਣਾ ਹਨਾ। ਤਾਂ ਮੈਂ ਥੋੜਾ ਰੁਝੇਵੇਂ ਸੀ, ਆਪਦੇ ਘਰ ਦੇ ਰੁਝੇਵੇਂ ਸੀ, ਤੇ ਆਪਾਂ ਤੁਹਾਡੇ ਵਾਸਤੇ ਵੀਡੀਓ ਵਧੀਆ ਲੈ ਕੇ ਆਉਂਦੇ ਰਹੇ ਕਰਾਂਗੇ। ਤਾਂ ਵਧੀਆ ਹੋਰ ਵੀਡੀਓ ਆ ਰਹੀਆਂ ਨੇ, ਦੋ ਚਾਰ ਆਪਾਂ ਬਣਾਵਾਂਗੇ ਇੱਕ ਦੋ ਦਿਨਾਂ ਤੱਕ। ਤਾਂ ਇਸ ਤਰ੍ਹਾਂ ਦਾ ਸਹਿਯੋਗ ਦਿੰਦੇ ਰਹੋ। ਤੇ ਬਈ ਜਿਹੜੇ ਬੇਰੁਜ਼ਗਾਰ ਆ ਭਰਾਓ, ਥੋੜਾ ਮੋਟਾ ਪੇਜ ਪੂਜ ਬਣਾ ਕੇ ਕਮਾਈ ਕਰਨੀ ਸ਼ੁਰੂ ਕਰ ਦਿਓ, ਤੁਹਾਨੂੰ ਜ਼ਰੂਰ ਮਿਹਨਤ ਦਾ ਫਲ ਜਿਹੜਾ ਮਿਲੂਗਾ ਪੱਕਾ। ਜਿੰਨਾ ਭਰਾਵਾਂ ਨੇ ਕੋਈ ਪੇਜ ਬਣਾਉਣਾ ਹੋਵੇ ਜਾਂ ਆਪਣੇ ਨਾਲ ਕੋਈ ਗੱਲ ਕਰਨੀ ਹੋਵੇ, ਮੇਰਾ WhatsApp number ਤੁਹਾਨੂੰ ਉੱਪਰ ਸਕਰੀਨ ਤੇ ਹੈਗਾ ਨਾ, ਮੇਰੇ ਬਾਇਓ ਦੇ ਵਿੱਚ ਜਾ ਕੇ ਦੇਖੋ। ਤੁਹਾਨੂੰ ਮੈਨੂੰ WhatsApp ਦੇ ਉੱਪਰ ਬਈ ਮੈਨੂੰ ਮੈਸੇਜ ਕਰ ਦਿਆ ਕਰੋ, ਤਾਂ ਮੈਂ ਕਾਲ ਤੁਹਾਨੂੰ ਆਪੇ ਲਾਇਆ ਕਰੂੰ ਹਨਾ। ਤੇ ਜੇ ਕਈ ਵਾਰੀ ਕਾਲ ਦਾ ਚਲੋ ਤੁਹਾਨੂੰ ਮਤਲਬ ਹੋ ਵੀ ਜਾਂਦੀ ਹੈ ਕਾਲ ਹਨਾ, ਆਪਣੀ ਗੱਲ ਤਾਂ ਉਹ ਵੀ ਵਧੀਆ, ਤੇ ਨਹੀਂ ਇੱਕ ਵਾਰੀ ਮੈਸੇਜ ਕਰਕੇ ਛੱਡ ਦਿਆ ਕਰੋ ਵੀ ਮੈਂ ਫਲਾਣੇ ਪਿੰਡ ਤੋਂ ਬੋਲਦਾ ਹਨਾ, ਤੇ ਮੇਰੇ ਨਾਲ ਗੱਲ ਕਰੋ। ਆਪਦਾ ਨੰਬਰ ਜ਼ਰੂਰ ਬਈ ਉਹਦੇ ਵਿੱਚ ਜਿਹੜੇ ਤੇ ਕਈ ਵਾਰੀ ਹੁੰਦਾ ਨਾ ਵੀ ਉਹ ਵੀ ਬੰਦਾ ਇਹੋ ਜਿਹਾ ਮਿਲ ਜਾਂਦਾ ਵੀ ਅਗਲੇ ਦਾ ਨੰਬਰ ਨਹੀਂ ਲੱਗਦਾ, ਐ ਨਾ ਕਰਿਆ ਕਰੋ। ਮੇਰੇ ਵਾਂਗੂ ਮੇਰੀ ਮਜਬੂਰੀ ਹੈ ਕਿ ਹੁਣ ਫੋਨ ਬਹੁਤ ਹੁੰਦੇ ਨੇ, ਐਵੇਂ ਕਹਿੰਦਾ ਬਈ ਮੈਂ ਨੰਬਰ WhatsApp ਲਾ ਤਾਂ ਦਿੱਤਾ ਉਹਦਾ, ਪਰ ਮੈਨੂੰ WhatsApp ਤੇ ਮੈਸੇਜ ਬਹੁਤ ਆਏ ਪਏ ਹੁੰਦੇ ਹਨਾ। ਤਾਂ ਐਂ ਜੇ ਲੱਗਦਾ ਵੀ ਯਾਰ ਆਪਾਂ ਨੰਬਰ ਸ਼ੇਅਰ ਕਰਤਾ ਹਨਾ ਵੀ ਉੱਪਰ ਤੇ ਮੈਨੂੰ, ਪਰ ਐਸੇ ਕੋਈ ਗੱਲ ਨਹੀਂ, ਆਪਾਂ ਜਵਾਬ ਸਾਰਿਆਂ ਨੂੰ ਦਿੰਦੇ ਆ। ਆਪਾਂ ਭਰਾ ਕਿਸੇ ਦਾ, ਤੁਸੀਂ ਰਾਮਪੁਰੇ ਕਹਿੰਦੇ ਉਹ ਕਬੱਡੀ ਖਿਡਾਰੀ ਆ, ਉਹ ਕਹਿੰਦੇ ਬਈ ਤੁਹਾਡਾ ਜਿਹੜਾ ਦੇਸੀ ਆ ਕੰਮ ਸਾਨੂੰ ਪਸੰਦ ਆ, ਵੀ ਸਾਡੀ ਜ਼ਰੂਰ ਇੰਟਰਵਿਊ ਕਰਕੇ ਆ। ਇੱਕ ਭਰਾ ਆਪਣਾ ਲੁਧਿਆਣੇ ਤੋਂ ਕੋਈ ਜੁੜ ਰਿਹਾ ਹੈਗਾ, ਉਹ ਵੀ ਕਹਿੰਦਾ ਸੀ, ਕਹਿੰਦਾ ਮੈਨੂੰ ਵੀ ਤੁਹਾਡੀਆਂ ਗੱਲਾਂ ਤੇ ਤੁਹਾਡੀ ਵੀਡੀਓ ਬਹੁਤ ਸੋਹਣੀਆਂ ਲੱਗੀਆਂ। ਤਾਂ ਆਪਾਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਵੀ ਆਪਣਾ ਇਹ ਦੇਸੀ ਆ ਜਿਹੜਾ ਕੰਮ ਆ ਵਧੀਆ ਲੋਕਾਂ ਨੂੰ ਪਸੰਦ ਆ ਰਿਹਾ, ਆਪਣੇ ਦੋਸਤਾਂ ਨੂੰ ਹਨਾ, ਫੇਸਬੁੱਕ ਫੈਮਿਲੀ ਨੂੰ। ਤਾਂ ਬਈ ਮੈਂ ਧੰਨਵਾਦ ਕਰਦਾ ਗਾ ਇਸ ਤਰ੍ਹਾਂ ਪਿਆਰ ਦੇਣ ਲਈ। ਤਾਂ ਆਪਾਂ ਬਹੁਤ ਸੋਹਣੀ ਇੰਟਰਵਿਊ ਆ। ਜੇ ਕੋਈ ਬੰਦਾ ਕੋਈ ਦੇਸੀ ਦਵਾਈ ਬਣਾਉਂਦਾ, ਆਪਾਂ ਉਹਦਾ ਵੀ ਬਈ ਮਤਲਬ ਉਹਦੀ ਵੀਡੀਓ ਵੀ ਬਣਾਉਣ ਨੂੰ ਮਤਲਬ ਇੱਦਾਂ ਵੀ ਯਾਰ ਆਪਾਂ ਉਹਦੀ ਵੀਡੀਓ ਵੀ ਬਣਾ ਕੇ ਲੈ ਕੇ ਨਾ ਆਪਣੇ ਦੋਸਤਾਂ ਦੇ ਸਾਹਮਣੇ ਪੇਸ਼ ਕਰੀਏ, ਕਿਸੇ ਦਾ ਫਾਇਦਾ ਹੋਵੇ ਹਨਾ। ਤਾਂ ਆਪਣਾ ਤਾਂ ਇਹੀ ਮਕਸਦ ਹੁੰਦਾ ਵੀ ਆਪਾਂ ਵੀ ਆਪਣੇ ਦੋਸਤਾਂ ਨੂੰ, ਆਪਣੇ ਜਿਹੜਾ ਜਮਾ ਦੇਸੀ ਬੰਦੇ ਆਪਾਂ ਨੂੰ ਪਸੰਦ ਕਰਦੇ ਆ, ਤੇ ਆਪਾਂ ਉਹਨਾਂ ਵਾਸਤੇ ਵੀਡੀਓ ਵਧੀਆ ਲੈ ਕੇ ਆਉਣੇ ਨੇ ਹਨਾ, ਕਿਉਂਕਿ ਆਪਾਂ ਖੁਦ ਆਪ ਦੇਸੀ ਹੈ ਬੰਦੇ ਆ। ਤਾਂ ਮੈਨੂੰ ਇਹ ਲੱਗਦਾ ਵੀ ਯਾਰ ਮੇਰੇ ਵਰਗੇ ਬੰਦੇ ਮੇਰੀਆਂ ਵੀਡੀਓ ਦੇਖਦੇ ਆ ਹਨਾ।
ਤਾਂ ਬਹੁਤ ਭਰਾ ਨੇ ਮੈਨੂੰ ਬਹੁਤ ਹੌਸਲਾ ਦਿੰਦੇ ਯਾਰ, ਮੈਂ ਮਤਲਬ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਗਾ ਵੀ ਯਾਰ ਉਹ ਚੀਜ਼ਾਂ ਦਾ ਮਤਲਬ ਬਹੁਤ ਸਪੋਰਟ ਕਰਕੇ ਖੁਸ਼ ਆ ਵੀ ਆਮ ਮੈਂ ਆਮ ਬੰਦਾ ਜਿਵੇਂ ਹੈ ਨਾ, ਮੈਨੂੰ ਬਹੁਤ ਭਰਾ ਸਪੋਰਟ ਕਰੀ ਜਾਂਦੇ, ਤਾਂ ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਗਾ। ਤਾਂ ਵੀਡੀਓ ਨਾ ਬਈ ਸ਼ੇਅਰ ਜ਼ਰੂਰ ਕਰਦੇ ਕਰੋ, ਆਪਾਂ ਨੂੰ ਜੇ ਫਾਇਦਾ ਹੋ ਰਿਹਾ ਹੈਗਾ, ਮੈਂ ਹੋਰ ਭਰਾਵਾਂ ਦਾ ਵੀ ਜ਼ਰੂਰ ਫਾਇਦਾ ਕਰੂੰਗਾ, ਇੰਨਾ ਆਪਣਾ ਵਾਅਦਾ ਹੈਗਾ। ਮੈਂ ਪੇਜ ਬਣਾ ਕੇ ਦੇਊਂਗਾ YouTube ਤੇ, ਮੇਰੇ ਵਾਂਗੂ ਆਪ ਜਿਵੇਂ ਮੈਂ ਆਪ ਚੈਨਲ ਬਣਾਈ ਜਾਂਦਾ ਹਨਾ, ਬਣਾ ਰੱਖੇ ਨੇ ਆਪਾਂ, ਉਹ ਵੀ ਤੁਹਾਨੂੰ ਚੈਨਲ ਵੀ ਬਣਾ ਕੇ ਦੇਵਾਂਗੇ ਹਨਾ। ਜੇ ਕੋਈ ਭਰਾ ਆਪਣੇ ਨਾਲ ਜੁੜਦਾ ਹੈਗਾ ਤਾਂ ਆਪਾਂ ਉਹਨਾਂ ਦੀ ਮਦਦ ਜ਼ਰੂਰ ਕਰਾਂਗੇ ਬਈ ਹਨਾ। ਵੀ ਥੋੜਾ ਮੋਟਾ ਬਸ ਆਏਂ ਵੀ ਉਹਦੇ ਵਿੱਚ ਕੀ ਹੁੰਦਾ ਵੀ ਬਈ ਮਿਹਨਤ ਕਰਨੀ ਪਊਗੀ, ਤਾਂ ਮਿਹਨਤ ਜ਼ਰੂਰ ਕਰੀ ਚੱਲੋ, ਬਾਕੀ ਆਪਾਂ ਤੁਹਾਡਾ ਸਾਥ ਦੇਵਾਂਗੇ ਬਈ। ਧੰਨਵਾਦ ਸਾਰਿਆਂ ਦਾ।